ਦੋਸਤੋ, ਅੱਜ ਮੈਂ ਮਾਹਿਲਪੁਰ ਤੋਂ ਜੇਜੋਂ ਨੂੰ ਜਾ ਰਿਹਾ ਸੀ। ਜਦੋਂ ਮੈਂ ਖਾਨਪੁਰ ਆਇਆ, ਦੇਖਿਆ ਤਾਂ ਕੱਪੜੇ ਦੀ ਦੁਕਾਨ ਤੇ ਬਹੁਤ ਖਲਾਰਾ ਪਿਆ ਵਾ ਤੇ ਲਵਲੀ ਦੀ ਹੱਟੀ ਆ। ਆਓ ਦੇਖਦੇ ਜੇ ਬਾਹਰ ਖਲਾਰਾ ਪਿਆ ਇਹਨਾਂ ਦੇ ਅੰਦਰ ਕੀ ਆ, ਆਓ ਦੇਖਦੇ ਅੰਦਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਵਲੀ ਦੀ ਹੱਟੀ ਖਾਨਪੁਰ, ਸੁੱਧੀ ਸਿੱਧੂ ਸਾਹਿਬ ਜੀ ਸਾਡੇ ਕੋਲ ਆਏ ਸੀਗੇ ਜੀ, ਤੇ ਇਹ ਖਲਾਰਾ ਦੇਖ ਕੇ ਕਹਿੰਦੇ ਜੀ ਅਸੀਂ ਆਏ ਅੰਦਰ, ਤੇ ਇਹ ਕਹਿੰਦੇ ਇਹ ਤੁਹਾਡੇ ਕੋਲ ਕੋਈ ਪੁੱਛਣਾ ਅਸੀਂ। ਮੈਂ ਕਿਹਾ ਅਸੀਂ ਤਿਆਰ ਵਾਂ, ਜੋ ਕੁਝ ਮਰਜ਼ੀ ਪੁੱਛੋ ਜੀ। ਸਰ, ਕੀ ਪੁੱਛਣਾ ਚਾਹੁੰਦੇ ਆ ਤੁਸੀਂ ਦੱਸੋ।
ਅਸੀਂ ਇਹ ਦੇਖਦੇ ਕਿ ਤੁਹਾਡਾ ਖਲਾਰਾ ਬਹੁਤ ਦੁਕਾਨ ਦੇ ਵਿੱਚ ਪਿਆ ਵਾ, ਗਾਹਕਾਂ ਨੂੰ ਕੀ ਆਫਰ ਦੇ ਰਹੇ ਆ?
ਸਰ ਜੀ, ਜੰਗਲ ਦੇ ਵਿੱਚ ਮੰਗਲ ਲੱਗੇ ਹੋਏ ਆ। ਪਹਿਲਾਂ ਤਾਂ ਤੁਹਾਨੂੰ ਦਿਖਾਣਾ ਮੈਂ, ਆ ਜਾਓ, ਜਿਹੜੀ ਕੂਪਨ ਸਕੀਮ ਸਾਡੇ ਕੋਲ ਚੱਲ ਰਹੀ ਆ।
ਠੀਕ ਹੈ।
ਮਾਰੋ ਜੀ ਨਿਗਾਹ, ਬੰਪਰ ਧਮਾਕਾ, ਮੈਂ ਕਹਿੰਦਾ ਨਿਊ ਈਅਰ ਜਿਹੜਾ ਧਮਾਕਾ ਚੱਲ ਰਿਹਾ ਸਾਡੇ ਕੋਲ ਲਵਲੀ ਦੀ ਹੱਟੀ, ਠੀਕ ਆ ਜੀ, ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ, ਜਿਸ ਦੇ ਵਿੱਚ ਤੁਸੀਂ ਜਿੱਤ ਸਕਦੇ ਆ।